ਹਾਂਜੀ, ਅੱਜ ਆਪਾਂ ਗੱਲ ਕਰਨੀ ਆ ਕਿ ਮੁਰਗੀਆਂ ਦੇ ਵਿੱਚ ਹੋਣ ਵਾਲੀ ਬਿਮਾਰੀ ਰਾਣੀਖੇਤ ਬਾਰੇ, ਜੋ ਆਪਣੀਆਂ ਮੁਰਗੀਆਂ ਨੂੰ ਜਾਨਲੇਵਾ ਸਾਬਤ ਹੋ ਸਕਦੀ ਆ। ਜੇਕਰ ਇਹ ਬਿਮਾਰੀ ਆਪਣੇ ਫਾਰਮ 'ਤੇ ਆ ਜਾਂਦੀ ਆ ਤਾਂ ਆਪਣਾ ਫਾਰਮ ਵੀ ਖਾਲੀ ਕਰ ਸਕਦੀ ਆ। ਇੱਥੋਂ ਤੱਕ ਇਹ ਬਿਮਾਰੀ ਖਤਰਨਾਕ ਹੁੰਦੀ ਆ। ਜੇਕਰ ਆਪਾਂ ਹੁਣ ਇਹਦੇ ਲੱਛਣਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੋਂ ਲੱਛਣ ਹੈਗੇ ਆ ਜੀ, ਆਪਣੀ ਮੁਰਗੀ ਹਰੀਆਂ ਬਿੱਠਾਂ ਕਰਨ ਲੱਗ ਪੈਂਦੀ ਆ। ਜੇਕਰ ਆਪਣੀਆਂ ਮੁਰਗੀਆਂ ਨੂੰ ਹਰੀਆਂ ਬਿੱਠਾਂ ਲੱਗਦੀਆਂ ਵਾ ਤਾਂ ਆਪਾਂ ਨੂੰ ਸੋਚਣਾ ਪਊਗਾ ਕਿ ਆਪਣੀ ਮੁਰਗੀ ਠੀਕ ਨਹੀਂ ਗੀ। ਬਾਹਲੇ ਵੀਰ ਭਰਾ ਇਹ ਸੋਚਦੇ ਆ ਕਿ ਜਿੱਦਾਂ ਜਿਹਾ ਆਪਾਂ ਮੁਰਗੀ ਨੂੰ ਪਾਵਾਂਗੇ, ਉੱਦਾਂ ਜਿਹਾ ਹੀ ਮੁਰਗੀ ਨੇ ਬਿੱਠ ਦੇ ਰੂਪ ਦੇ ਵਿੱਚ ਬਾਹਰ ਕੱਢਣਾ। ਇਹ ਵੀ ਗੱਲ ਉਹਨਾਂ ਦੀ ਸੱਚੀ ਆ। ਜੇਕਰ ਹਰੀਆਂ ਬਿੱਠਾਂ ਦੇ ਨਾਲ ਨਾਲ ਆਪਣੀ ਮੁਰਗੀ ਦੇ ਗਰਦਨ ਘੁੰਮੀ ਹੋਈ ਆ ਜਾਂ ਉਹ ਲੜਖੜਾ ਕੇ ਚੱਲਦੀ ਆ, ਜਿਵੇਂ ਸ਼ਰਾਬੀਆਂ ਦੀ ਤਰ੍ਹਾਂ ਕਦੇ ਇੱਧਰ ਨੂੰ ਡਿੱਗ ਪਈ ਅਤੇ ਕਦੇ ਉੱਧਰ ਨੂੰ ਡਿੱਗ ਪਈ। ਮੈਂ ਇਸ ਤਰ੍ਹਾਂ ਤਾਂ ਬੋਲ ਕੇ ਦੱਸਦਾ ਕਿ ਆਪਣੇ ਵੀਰ ਭਰਾਵਾਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਹੁਣ ਆਪਾਂ ਪ੍ਰੋਪਰ ਤੁਹਾਨੂੰ ਇਹਦੇ ਲੱਛਣਾਂ ਬਾਰੇ ਦੱਸਦੇ ਹਾਂ। ਪਹਿਲਾ ਮੇਨ ਲੱਛਣ ਹੈਗਾ ਜੀ ਹਰੀਆਂ ਬਿੱਠਾਂ ਕਰਨੀਆਂ। ਦੂਜੇ ਨੰਬਰ 'ਤੇ ਹੈਗਾ ਜੀ ਜਿਹੜੀ ਸਿਰ ਦੇ ਤਾਜ ਕਲਗੀ ਹੁੰਦੀ ਆ ਜੀ, ਉਹਦਾ ਰੰਗ ਚੇਂਜ ਹੋਣਾ। ਉਹਦਾ ਰੰਗ ਕਾਲਾ ਵੀ ਹੋ ਸਕਦਾ ਵਾ ਅਤੇ ਉਹਦਾ ਰੰਗ ਜਾਮਣੀ ਰੰਗ ਦਾ ਵੀ ਹੋ ਸਕਦਾ, ਉਹ ਕਿਸੇ ਵੀ ਰੰਗ ਦਾ ਚੇਂਜ ਹੋ ਸਕਦਾ ਲਾਲ ਤੋਂ। ਬਾਕੀ ਮੇਨ ਲੱਛਣ ਹੈਗੇ ਜੀ ਇਹਦੇ, ਗਰਦਨ ਘੁੰਮ ਸਕਦੀ ਆ ਅਤੇ ਲੜਖੜਾ ਕੇ ਚੱਲਣ ਲੱਗ ਪੈਂਦਾ ਜਾਨਵਰ ਅਤੇ ਪੈਰ ਦਬਾ ਕੇ ਬੈਠ ਜਾਂਦਾ ਵਾ। ਜੇਕਰ ਮੁਰਗੀ ਆਂਡੇ ਵਾਲੀ ਆ ਤਾਂ ਉਹ ਆਂਡੇ ਨਹੀਂ ਦਊਗੀ। ਜੇਕਰ ਦਊਗੀ ਤਾਂ ਉਹ ਛਿੱਲ ਤੋਂ ਬਿਨਾਂ ਦਊਗੀ। ਛਿੱਲ ਤੋਂ ਬਿਨਾਂ ਕਿਵੇਂ? ਕਿ ਜੇਕਰ ਆਪਣੇ ਆਂਡੇ ਕਈ ਜਾਨਵਰ ਵਿੱਚੋਂ ਚਿੱਟੇ ਰੰਗ ਦੇ ਦਿੰਦੇ ਹੁੰਦੇ ਆ ਅਤੇ ਕਈ ਬਰਾਊਨ ਰੰਗ ਦੇ, ਉਹ ਉੱਪਰਲੀ ਛਿੱਲ ਨਹੀਂ ਹੁੰਦੀ, ਉੱਦਾਂ ਹੀ ਲਿਕਵਿਡ ਦੇ ਰੂਪ ਦੇ ਵਿੱਚ ਹੀ ਉਹ ਆਂਡਾ ਦੇ ਦਿੰਦੀ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਇਲਾਜ ਦੀ। ਜੇਕਰ ਆਪਾਂ ਇਲਾਜ ਦੇ ਵਿੱਚ ਦੇਖੀਏ ਤਾਂ ਸਭ ਤੋਂ ਪਹਿਲੋਂ ਮੇਨ ਦਵਾਈ ਆਉਂਦੀ ਆ ਵਿਰਕੋਨ ਐਸ। ਵਿਰਕੋਨ ਐਸ ਦਵਾਈ ਨੂੰ ਆਪਾਂ ਪਾਣੀ ਦੇ ਰੂਪ ਦੇ ਵਿੱਚ ਇਹਨਾਂ ਜਾਨਵਰਾਂ ਨੂੰ ਪਿਆਉਣਾ ਵੀ ਆ ਅਤੇ ਸਪਰੇਅ ਵੀ ਕਰਨੀ ਆ। ਜੇਕਰ ਆਪਾਂ ਸਪਰੇਅ ਦੀ ਗੱਲ ਕਰੀਏ ਤਾਂ ਦਵਾਈ ਸਾਰੇ ਫਾਰਮ, ਸਾਰੇ ਜਾਨਵਰਾਂ ਦੇ ਉੱਤੇ, ਜੋ ਪਾਣੀ ਵਾਲੇ, ਫੀਡ ਵਾਲੇ ਬਰਤਨ ਆ, ਸਾਰਿਆਂ ਦੇ ਉੱਤੇ ਆਪਾਂ ਸਪਰੇਅ ਕਰਨੀ ਆ, ਫਾਰਮ ਦੇ ਅੰਦਰ ਵੀ ਅਤੇ ਬਾਹਰ ਵੀ। ਅਤੇ ਜਿੱਦਣ ਤੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੀ ਬਿਮਾਰੀ ਮੁਰਗਿਆਂ ਨੂੰ ਲੱਗ ਚੁੱਕੀ ਆ, ਤਾਂ ਆਪਣੇ ਮੁਰਗਿਆਂ ਦੇ ਥੱਲੇ ਜੋ ਵੀ ਵਿਛਾਵਣ ਵਿਛਾਇਆ ਵਾ, ਉਹ ਆਪਾਂ ਫਾਰਮ ਤੋਂ ਦੂਰ ਸੁੱਟ ਕੇ ਆਉਣਾ ਕਿ ਆਪਣੀਆਂ ਮੁਰਗਿਆਂ ਨੂੰ ਹੋਰ ਅਗਾਂਹ ਬਿਮਾਰੀ ਨਾ ਵੱਧ ਸਕੇ। ਇਹ ਬਿਮਾਰੀ ਇੰਨੀ ਖਤਰਨਾਕ ਆ ਕਿ ਜੇਕਰ ਆਪਣੀਆਂ ਮੁਰਗੀਆਂ ਨੂੰ ਅੱਜ ਇੱਕ ਨੂੰ ਆ ਅਤੇ ਸ਼ਾਮ ਤੱਕ ਆਪਣੀਆਂ 10 ਮੁਰਗੀਆਂ ਨੂੰ ਵੀ ਲੱਗ ਸਕਦੀ ਆ।
ਬਾਕੀ ਵਿਰਕੌਨ ਐਸ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਵੀ ਪਿਆਉਣਾ ਵਾ ਅਤੇ ਸਪਰੇਅ ਵੀ ਕਰਨੀ ਆ। ਅਤੇ ਵਿਰਕੌਨ ਐਸ ਦੇ ਨਾਲ ਵਿਟਾਮਿਨ ਸੀ, ਵਿਟਾਮਿਨ ਡੀ ਅਤੇ ਲੈਮਸੀ ਦੀਆਂ ਗੋਲੀਆਂ, ਜੋ ਇਹਨਾਂ ਨੂੰ ਜਾਨ ਬਚਾ ਸਕਦੀਆਂ ਮੁਰਗੀਆਂ ਦੀ। ਇਹ ਮੈਡੀਸਨ ਦੇ ਕੇ ਜਿਹੜੀਆਂ ਤੁਹਾਨੂੰ ਦਵਾਈ ਦੱਸੀ ਆ ਵਿਰਕੌਨ ਐਸ ਤੋਂ ਬਿਨਾਂ ਬਾਕੀ ਤਿੰਨ ਗੋਲੀਆਂ ਇਹ ਇਨਸਾਨਾਂ ਵਾਲੇ ਮੈਡੀਕਲ ਤੋਂ ਹੀ ਮਿਲ ਸਕਦੀਆਂ। ਲੈਮਸੀ ਦੀਆਂ ਗੋਲੀਆਂ ਇਨਸਾਨਾਂ ਵਾਲੀਆਂ ਹੀ ਹੁੰਦੀਆਂ। ਬਾਕੀ ਹੋਰ ਜਾਣਕਾਰੀ ਲੈਣ ਵਾਸਤੇ ਆਪਣਾ ਨੰਬਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਕਾਲ ਕਰਕੇ ਵੀ ਪੁੱਛ ਸਕਦੇ ਆ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ।